ਇਸ ਵਕ ਸਾਡੇ ਨਾਲ ਫੋਨ ਲਾਈਨ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਜੁੜ ਚੁੱਕੇ ਨੇ ਐਮਪੀ ਸਾਹਿਬ ਜੋ ਤੁਸੀਂ ਅਮਰਿਤਪਾਲ ਸਿੰਘ ਮੈਰੋਂ ਦੇ ਪਰਿਵਾਰ ਬਾਰੇ ਲਿਖਿਆ ਤੁਹਾਨੂੰ ਉਹ ਪੋਸਟ ਕਿਉਂ ਪਾਉਣੀ ਪਈ ਕੌਣ ਤੰਗ ਕਰ ਰਿਹਾ ਉਹਨਾਂ ਦੇ ਪਰਿਵਾਰ ਨੂੰ ਜੀ ਜਿਵੇਂ ਨਾ ਉਹਨਾਂ ਦੇ ਫਾਦਰ ਸਾਹਿਬ ਨੂੰ ਉਹਨਾਂ ਦੀ ਸਿਸਟਰ ਨੂੰ ਪੁਲਸਾਰੇ ਲੈ ਗਏ ਨਾ ਵੈਸ਼ਟ ਕਰ ਲਿਆ ਜੀ ਤੇ ਦੇਖੋ ਜੋ ਵੀ ਹੈ ਉਹਨਾਂ ਦੇ ਫਰਾਵ ਆ ਇਟਸ ਕੌਨਸਪੀਰੇਸੀ ਨਹੀਂ ਹੈ ਜੀ ਇਹਾਂ ਵਿੱਚ ਕੋਈ ਉਹਨਾਂ ਦਾ ਮਤਲਬ ਇਨਵੋਲਵਮੈਂਟ ਨਹੀਂ ਹੈ ਨਾ ਜੀ ਜੀ ਕਿਸੇ ਚੀਜ਼ ਦੇ ਵਿੱਚ ਜੀ ਤੇ ਬਾਕੀ ਕੋਈ ਨਹੀਂ ਜੇ ਵੀ ਗੱਲ ਹੈ ਉਹ ਮੇਰੋ ਦੀ ਇਨਵੋਲਵਮੈਂਟ ਹੈ ਉਹਨੇ ਹੋਨ ਕਰ ਲਈ ਹੈ ਗੱਲ ਵੀ ਮੈਂ ਕੀਤਾ ਹੈ ਜੀ ਤੇ ਉਹ ਵੀ ਉਹਨੇ ਨਹੀਂ ਕੀਤਾ ਪਤਾ ਨਹੀਂ ਕਹਿੰਦੇ ਜੀ ਮਤਲਬ ਵੀ ਨਾਲ ਦੇ ਆ ਨਾ ਕੀਤਾ ਐ ਜੋ ਵੀ ਐ ਜੀ ਬਠਿੰਡਾ ਪੁਲਿਸ ਨੇ ਤਿੰਨ ਜਣਿਆਂ ਨੂੰ ਨਾਮਜ਼ਦ ਕੀਤਾ ਜੀ ਇਹਦੇ ਵਿੱਚੋਂ ਦੋ ਜਣੇ ਫੜ ਲਏ ਗਏ ਨੇ ਤਾਂ ਔਰ ਅਮਰਿਤਪਾਲ ਸਿੰਘ ਮੈਰੋ ਨੂੰ ਵੀ ਨਾਮਜ਼ਦ ਕੀਤਾ ਹੈ ਕਹਿੰਦੇ ਮਾਸਟਰਮਾਈਂਡ ਹੀ ਉਸ ਕੇਸ ਦਾ ਅਮਰਿਤਪਾਲ ਸਿੰਘ ਮੈਰੋ ਆ ਠੀਕ ਹੈ ਕੋਈ ਨਹੀਂ ਜੀ ਫਿਰ ਉਹਨੂੰ ਜੋ ਵੀ ਹੈ ਕਰਨਾ ਹੈ ਅਮਰਤਪਾਲ ਨਾਲ ਹੋਵੇ ਮਨ ਲਵੇ ਘਰਦਿਆਂ ਨੂੰ ਨਾ ਤੰਗ ਕਰਨ ਪੁਲਿਸ ਵਾਲੇ ਹੈ ਨਾ ਜੀ ਜਦੋਂ ਉਹਨਾਂ ਕੋਈ ਲਕੋ ਨਹੀਂ ਰੱਖਿਆ ਬੰਦੇ ਨੇ ਕਹਿਤਾ ਵੀ ਜੋ ਕੀਤਾ ਮੈਂ ਕੀਤਾ ਤੇ ਓਬਵੀਅਸ ਹੈ ਜੀ ਹੁਣ ਉਹ ਆਪਣੇ ਘਰਦਿਆਂ ਨੂੰ ਤਾਂ ਦੱਸ ਕੇ ਨਹੀਂ ਗਿਆ ਮੈਂ ਕਿੱਥੇ ਆ ਜੀ ਆਖਰ ਸਾ ਜੀ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿਵੇਂ ਵੱਖ-ਵੱਖ ਸਾਰੀ ਬੋਲ ਰਿਹਾ ਹੈ ਤੁਹਾਡਾ ਸਟੈਂਡ ਇਸ ਮਸਲੇ ਤੇ ਕੀ ਹੈ ਜੋ ਕਮਲਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੋਇਆ ਉਸ ਬਾਰੇ ਤੁਹਾਡਾ ਕੀ ਮੰਨਣਾ ਹੈ ਸਹੀ ਹੋਇਆ ਜਾਂ ਗਲਤ ਹੋਇਆ ਦੇਖੋ ਜੀ ਗੱਲ ਇਹ ਹੈ ਵੀ ਹੁਣ ਮੇਰੇ ਬੇਟੇ ਐ ਘਰੇ ਬੱਚੇ ਐ ਜੀ ਜੀ ਹੁਣ ਮੈਂ ਇਕੱਲੀ ਉਸੇ ਕੁੜੀ ਦੀ ਗੱਲ ਨਹੀਂ ਕਰਦਾ ਮੈਂ ਬਾਕੀਆਂ ਦੀ ਵੀ ਗੱਲ ਕਰਦਾ ਜੀ ਜੀ ਹੁਣ ਉਹਦੇ ਵਿੱਚ ਉਹ ਆਪਾਂ ਬੱਚਿਆਂ ਨੂੰ ਫੋਨ ਦੇ ਦਈਏ ਤੇ ਅੱਗੋਂ ਕੁੜੀਆਂ ਦੀ ਵੀਡੀਓ ਆ ਜਾਂਦੀ ਹੈ ਤੇ ਬੱਚਿਆਂ ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਜੀ ਕੋਈ ਚੰਗਾ ਤਾਂ ਪੈਂਦਾ ਨਹੀਂ ਜੀ ਠੀਕ ਹੈ ਨਾ ਜੀ ਇਸ ਲਈ ਮਤਲਬ ਇਹ ਉਹ ਬੱਚਿਆਂ ਨੂੰ ਇਹ ਵੀਡੀਓ ਬਣਾਉਣੀ ਨਹੀਂ ਚਾਹੀਦੀ ਮੈਂ ਇਹ ਕਹਿਣਾ ਚਾਹੁੰਦਾ ਇਹ ਰੁਕੇਗਾ ਕਿਵੇਂ ਸਿਲਸਿਲਾ ਜੀ ਕਿਉਂਕਿ ਇਹ ਜਿਹੜਾ ਕੁਝ ਲੋਕ ਕਹਿ ਰਹੇ ਆ ਕਿ ਕਤਲ ਕਰ ਦੇਣ ਨਾਲ ਮਸਲਾ ਹੱਲ ਨਹੀਂ ਹੋਣਾ ਤੁਹਾਨੂੰ ਸੋਲੂਸ਼ਨ ਕਿਵੇਂ ਨਜ਼ਰ ਆਉਂਦਾ ਮਸਲਾ ਤਾਂ ਜੀ ਇਹ ਐਵੇਂ ਹੱਲ ਹੋ ਸਕਦਾ ਵੀ ਜਾਂ ਤਾਂ ਉਹ ਜਿਹੜੇ ਉਹ ਆਪਣੇ ਫਾਲੋਅਰਸ ਐ ਉਹਨਾਂ ਦੇ ਜਿਹੜੇ ਉਹਨਾਂ ਨੂੰ ਚਾਹਣੇ ਐ ਜੀ ਜਾਂ ਤਾਂ ਵੀਡੀਓ ਕੱਲੀ ਉਹਨਾਂ ਕੋਲੇ ਜਾਵੇ ਪਬਲਿਕ ਦੇ ਵਿੱਚ ਆਵੇ ਨਾ ਜੀ ਇਹਦਾ ਹੀ ਹੱਲ ਐ ਜੇ ਪਬਲਿਕ ਦੇ ਵਿੱਚ ਆਏਗੀ ਤਾਂ ਲੋਕਾਂ ਦੇ ਵਿੱਚ ਗੁੱਸਾ ਦਾ ਜ਼ਰੂਰ ਆਏਗਾ ਕਿਉਂਕਿ ਅਸੀਂ ਐ ਅਸੀਂ ਘਰੇ ਆਪਣੇ ਬੱਚਿਆਂ ਨੂੰ ਫੋਨ ਦਿੰਨੇ ਐ ਹਨਾ ਹੁਣ ਮੇਰਾ ਬੇਟਾ 4ਥ ਕਲਾਸ ਦੇ ਵਿੱਚ ਐ ਜੀ ਤੇ ਉਹਦੇ ਮੈਂਟਲੀ ਕਿੰਨਾ ਮਾੜਾ ਅਸਰ ਪੈਂਦਾ ਯਾਰ ਵੀ ਆ ਕੁਝ ਵੀ ਹਾਲੇ ਉਹਨੂੰ ਇਹ ਜਿਹੜੀਆਂ ਚੀਜ਼ਾਂ ਬਾਰੇ ਨਹੀਂ ਵੀ ਪਤਾ ਉਹ ਵੀ ਉਹ ਬੱਚੇ ਫੋਨ ਤੇ ਦੇਖ ਦੇ ਕੇ ਸਿੱਖਦੇ ਆ ਜੀ ਚੰਗੀਆਂ ਵੀ ਸਿੱਖਦੇ ਆ ਤੇ ਮਾੜੀਆਂ ਵੀ ਸਿੱਖਦੇ ਆ ਜੀ ਇਸ ਲਈ ਜਿਹੜੇ ਮਾੜੇ ਅਨਸਰ ਹੈ ਇਹਨਾਂ ਨੂੰ ਨਹੀਂ ਚਾਹੀਦਾ ਵੀ ਅਸੀਂ ਇਹੋ ਜਿਹਾ ਕੋਈ ਕੰਮ ਕਰਕੇ ਤੇ ਫੋਨਾਂ ਤੇ ਪਾਈਏ ਐਮਪੀ ਸਾਹਿਬ ਤੁਸੀਂ ਵੀ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹੋ ਕਿਉਂਕਿ ਹੁਣ ਤੇ ਮੈਂਬਰ ਪਾਰਲੀਮੈਂਟ ਵੀ ਬਣ ਚੁੱਕੇ ਹੋ ਕਿਉਂਕਿ ਇਹ ਬਲਕਰ ਕੰਟੈਂਟ ਹੈ ਜਿਹੜਾ ਇਸ ਨੂੰ ਬਰਦਾਸ਼ਤ ਨਹੀਂ ਕਰਦਾ ਕਾਨੂੰਨ ਵੀ ਕਾਨੂੰਨ ਵੀ ਕਹਿੰਦਾ ਇਹ ਜੁਰਮ ਹੈ ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਪੱਦਰ ਦੇ ਉੱਤੇ ਇਸ ਦੇ ਬਾਰੇ ਕੋਈ ਕਾਨੂੰਨ ਜਾਂ ਕੋਈ ਨਿਯਮ ਹੋਰ ਤੈਅ ਕੀਤੇ ਜਾਣ ਕਿ ਇਸ ਤਰ੍ਹਾਂ ਦਾ ਕੰਟੈਂਟ ਕੋਈ ਪਾਵੇ ਹੀ ਨਾ ਬਿਲਕੁਲ ਨਹੀਂ ਚਾਹੀਦਾ ਇਹ ਸਾਰਾ ਕੁਝ ਹੀ ਬੰਦ ਹੋਣਾ ਚਾਹੀਦਾ ਕਿਉਂਕਿ ਜੀ ਛੋਟੇ ਬੱਚੇ ਆ ਹੁਣ ਬੱਚੇ ਜੀ ਆਪਾਂ ਫੋਨ ਨਹੀਂ ਦਿੰਦੇ ਤਾਂ ਜ਼ਿੱਦ ਕਰਦੇ ਆ ਜੀ ਠੀਕ ਹੈ ਨਾ ਜੀ ਤੁਸੀਂ ਦੇਖਿਆ ਹੀ ਹੈ ਬਈ ਉਹ ਪੈਸੇ ਬਣਾਉਣ ਲਈ ਕੀ ਕੀ ਕਰਦੀਆਂ ਹਨ ਕੁੜੀਆਂ ਜੀ ਤੇ ਜਾਂ ਤਾਂ ਮਾਸੀ ਇਹ ਹੈ ਵੀ ਉਹ ਮਤਲਬ ਉਹ ਉਹਨਾਂ ਦੀਆਂ ਵੀਡੀਓਜ਼ ਪਬਲਿਕ ਦੇ ਵਿੱਚ ਨਾ ਆਣ ਜੀ ਜਿਹੜੇ ਉਹਨਾਂ ਨੂੰ ਮਤਲਬ ਉਹਨਾਂ ਦੇ ਫੋਲੋਅਰਸ ਐ ਕੱਲੀਆਂ ਉਹਨਾਂ ਦੇ ਫੋਨਾਂ ਦੇ ਵਿੱਚ ਜਾਣ ਤੇ ਅੱਗੇ ਸ਼ੇਅਰ ਨਾ ਹੋਣ ਪਰ ਇਸ ਤਰ੍ਹਾਂ ਦਾ ਕੋਈ ਪਬਲਿਕ ਪਲੇਟਫਾਰਮ ਹੀ ਨਹੀਂ ਹੈ ਨਾ ਜਿਹੜਾ ਪਬਲਿਕ ਜਨਤਕ ਨੇ ਫੇਸਬੁਕ ਇੰਸਟਾਗ੍ਰਾਮ ਹੈ ਇਹਦੇ ਉੱਤੇ ਤਾਂ ਕਿਸੇ ਇੱਕ ਨੇ ਵੀਡੀਓ ਪਾਈ ਤੇ ਉਹ ਸਾਰਿਆਂ ਤੱਕ ਆਪਣੇ ਆਪ ਜਾਣੀ ਜਾਣੀ ਆ ਨਹੀਂ ਓਵੇਂ ਦਾ ਕੁਝ ਹੋਣਾ ਚਾਹੀਦਾ ਹੈ ਨਾ ਇਹ ਅਪਗ੍ਰੇਡ ਕਰਨ ਆਪਣੀਆਂ ਸਾਈਟਸ ਨੂੰ ਹੂੰ ਜੀ ਜਾਂ ਤਾਂ ਅਪਗ੍ਰੇਡ ਕਰ ਦੇਣ ਜੀ ਬਈ ਜੋ ਅਸੀਂ ਕਰੀਏ ਹੈਨਾ ਜੋ ਮੈਂ ਚਾਹਾਂ ਜਾਂ ਜਿੱਦਾਂ ਜਿੱਦਾਂ ਉਹ ਕੁੜੀਆਂ ਉਹ ਚਾਹਣ ਜਿਉਂ ਵੀਡੀਓ ਪਾਉਣ ਤਾਂ ਉਹ ਸਿਰਫ ਉਹਨਾਂ ਦੇ ਜਿਹੜੇ ਫਾਲੋਅਰਸ ਐ ਉਹਨਾਂ ਕੋਲ ਜਾਣ ਪਬਲਿਕ ਦੇ ਵਿੱਚ ਨਾ ਆਣ ਜੀ ਤੇ ਜਿਹੜੇ ਤੁਸੀਂ ਉਹਨਾਂ ਦੇ ਫਾਲੋਅਰਸ ਅੱਗੇ ਸ਼ੇਅਰ ਕਰ ਸਕਣ ਕੋਈ ਐਵੇਂ ਦਾ ਕੋਈ ਬੜਿਆਂ ਹੋਵੇ ਉਹ ਜੀ ਉਹ ਜਿਹੜਾ ਪਰ ਮੈਂ ਪਬਲਿਕ ਦੇ ਵਿੱਚ ਆਣਾਤਾ ਜੀ ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਤੇ ਜਿਹੜੀ ਗੱਲ ਤੁਹਾਨੂੰ ਇਹ ਲਿਖਣੀ ਪਈ ਇੱਕ ਪੋਸਟ ਪਾ ਕੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਕਿ ਅਮਰਤਪਾਲ ਸਿੰਘ ਮਹਿਰੋਂ ਦੇ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ ਤੁਹਾਨੂੰ ਇਹ ਸੂਚਨਾ ਮਿਲੀ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਪੁਲਿਸ ਲੈ ਕੇ ਗਈ ਮੈਨੂੰ ਪਤਾ ਹੈ ਜੀ ਮੈਂ ਗੱਲ ਕੀਤੀ ਹੈ ਅਧਿਕਾਰੀਆਂ ਨਾਲ ਵੀ ਜੀ ਤੇ ਉਹ ਮੈਨੂੰ ਪਤਾ ਨਾ ਕੱਲ ਜਾਣਾ ਵੀ ਹੈ ਉੱਥੇ ਅਧਿਕਾਰੀ ਕੀ ਕਹਿ ਰਹੇ ਸੀ ਜਵਾਬ ਕੀ ਦੇ ਰਹੇ ਸੀ ਜਾਊਂਗਾ ਮੈਂ ਜੀ ਕਹਿੰਦੇ ਅਸੀਂ ਤੰਗ ਨਹੀਂ ਕਰਦੇ ਅਸੀਂ ਥੋੜਾ ਜਿਹਾ ਸੀਰੀਅਸ ਮੈਟਰ ਹੈ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਆ ਮੈਂ ਕਹਾਂ ਜੀ ਦੇਖੋ ਜੋ ਵੀ ਬੰਦਾ ਅਮਰਪਾਲ ਸਿੰਘ ਮੈਰ ਉਹ ਕਰਦਿਆ ਨੂੰ ਤਾਂ ਦੱਸਿਆ ਨਹੀਂ ਹੋਇਆ ਉਹਨੇ ਮੈਂ ਕਿੱਥੇ ਆ ਜੀ ਜਿਹੜਾ ਤੁਹਾਨੂੰ ਪਤਾ ਹੀ ਉਹ ਜਿਹੜੀ ਉਹਦੇ ਘਰ ਦੇਆਂ ਨੂੰ ਪਤਾ ਹੈਲੇ ਪੁਲਿਸ ਨੂੰ ਤਾਂ ਫੇਰ ਵੀ ਕੁਝ ਜ਼ਿਆਦਾ ਹੀ ਪਤਾ ਆਉਣਾ ਵੀ ਉਹ ਕਿੱਥੇ ਹੈ ਜੀ ਜੀ ਤੇ ਪੁਲਿਸ ਨੂੰ ਤੁਸੀਂ ਇਹ ਨਹੀਂ ਪੁੱਛਿਆ ਕਿ ਕਿੱਥੇ ਹੋਰ ਜ਼ਿਆਦਾ ਵਧਿਕੀਆਂ ਹੁੰਦੀਆਂ ਨੇ ਉੱਥੇ ਤਾਂ ਵੱਡੇ ਵੱਡੇ ਬਦਮਾਸ਼ ਤੁਹਾਡੇ ਤੋਂ ਫੜੇ ਨਹੀਂ ਜਾਂਦੇ ਪਰ ਇੱਥੇ ਕੁਝ ਪਰਿਵਾਰਾਂ ਨੂੰ ਤੰਗ ਕਰੀ ਜਾਂਦੇ ਹੋਰ ਜੀ ਉਹਦੇ ਮਤਲਬ ਸਿਸਟਰ ਨੂੰ ਵੀ ਅਰੈਸਟ ਕੀਤਾ ਹੋਇਆ ਹੈ ਤੇ ਫਾਦਰ ਨੂੰ ਵੀ ਅਰੈਸਟ ਕੀਤਾ ਹੋਇਆ ਹੈ ਤੇ ਮੈਂ ਵੈਸੇ ਅੱਜ ਜਾਣਾ ਸੀ ਅੱਜ ਮੈਂ ਤਾਂ ਨਹੀਂ ਗਿਆ ਪਰਸਨਲੀ ਬਈ ਮਤਲਬ ਅੱਜ ਸੰਡੇ ਹੈ ਨਾ ਤਾਂ ਮੈਨੂੰ ਐਸਐਸਪੀ ਨਾਲ ਹੋਰਾਂ ਦਾ ਮਿਲਣਾ ਨਹੀਂ ਹੈ ਜੀ ਤੇ ਫਿਰ ਮੈਂ ਹੁਣ ਕੱਲ ਨੂੰ ਦੁਬਾਰਾ ਜਾਊਂਗਾ ਜੀ ਇਹ ਇਹ ਸਾਰੇ ਮਾਮਲੇ ਉੱਤੇ ਤੁਸੀਂ ਆਪਣੀ ਗੱਲ ਰੱਖ ਦਿੱਤੀ ਅਖੀਰ 'ਚ ਮੈਂ ਤੁਹਾਨੂੰ ਇਹੀ ਗੱਲ ਪੁੱਛਣਾ ਚਾਹਾਂਗਾ ਕਿ ਇਸ ਪੱਧਰ ਤੇ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ ਨੂੰ ਵੀ ਲਿਖੋਗੇ ਕਿ ਇਸ ਸੋਸ਼ਲ ਮੀਡੀਆ ਨੂੰ ਕੰਟਰੋਲ ਕਰਨ ਲਈ ਕੁਝ ਨਾ ਕੁਝ ਵਿਵਸਥਾ ਬਿਲਕੁਲ ਅਸੀਂ ਪ੍ਰ Parlament ਦੇ ਵਿੱਚ ਮੈਂ ਇਹ ਇਸ ਗੱਲ ਤੇ ਆਵਾਜ਼ ਚੱਕਾਂਗਾ ਵੀ ਇਹ ਕੁਝ ਕੋਈ ਨਾ ਕੁਝ ਐਵੇਂ ਦਾ ਬਣਨਾ ਚਾਹੀਦਾ ਹੈ ਕਿ ਜਿਹੜੇ ਬਲਗਰ ਕੰਟੈਕਟ ਕੰਟੈਂਟਸ ਹੈ ਇਹ ਆਮ ਪਬਲਿਕ ਦੇ ਵਿੱਚ ਨਾ ਜਿਹੜੇ ਅਜਿਹੇ ਬੰਦੇ ਆ ਜਿਹੜੇ ਪਾਉਨੇ ਆ ਇਕੱਲੇ ਉਹਨਾਂ ਦੇ ਫੋਲੋਅਰਸ ਤੱਕ ਹੀ ਜਾਣ ਤੇ ਉਹਨਾਂ ਦੇ ਫੋਲੋਅਰ ਅੱਗੇ ਉਹ ਚੀਜ਼ਾਂ ਸ਼ੇਅਰ ਨਾ ਕਰ ਸਕਣ ਜੀ ਬਹੁਤ ਸ਼ੁਕਰੀਆ ਜੀ ਜੀ